ਦਿੱਤਿਆਂ ਬੰਦਾ ਕਦੇ ਰੱਜਦਾ ਨਹੀਂ ਹੈ। ਬੰਦੇ ਦੀ ਟੇਕ ਰੱਖੋਗੇ, ਆਪਾਂ ਕਦੇ ਨਹੀਂ ਰੱਜ ਸਕਦੇ। ਇੱਕ ਦਿਨ ਇਹ ਬੇਨਤੀ ਮੈਂ live ਤੋਂ ਵੀ ਕਹੀ, ਬੰਦਾ ਕਿੰਨਾ ਵੀ ਅਮੀਰ ਹੋਵੇ, ਆਪਣੇ ਸਕੀ ਭੈਣ ਭਰਾ ਨੂੰ ਕਦੇ ਉਹਦੀ ਗਰੀਬੀ ਨਹੀਂ ਦੂਰ ਕਰ ਸਕਦਾ। ਜੇ ਕੋਈ ਬੰਦਾ ਕਹੇ ਨਾ ਕਿ ਮੈਂ ਅਮੀਰ ਬਹੁਤ ਹੈ, ਮੈਂ ਆਪਣੇ ਭਰਾ ਦੇ ਘਰ ਦੀ ਗਰੀਬੀ ਦੂਰ ਕਰ ਦੇਣੀ ਹੈ, ਮੈਂ ਆਪਣੀ ਭੈਣ ਦੇ ਘਰ ਦੀ ਗਰੀਬੀ ਦੂਰ ਕਰ ਦੇਣੀ, ਨਹੀਂ। ਤੁਸੀਂ ਖਰਚਾ ਪਾਣੀ ਦੇ ਸਕਦੇ ਹੋ, ਤੁਸੀਂ ਮਦਦ ਕਰ ਸਕਦੇ ਹੋ, ਤੁਸੀਂ ਕੋਈ ਹੈਲਪ ਕਰ ਸਕਦੇ ਹੋ, ਪਰ ਕਿਸੇ ਦੀ ਗਰੀਬੀ ਦੂਰ ਨਹੀਂ ਕਰ ਸਕਦੇ। ਕਿਉਂ? ਇਹ ਅਕਾਲ ਪੁਰਖ waheguru ਵੱਲੋਂ ਲਿਖੇ ਹੋਏ ਲੇਖ ਬੰਦਾ ਨਹੀਂ ਕਦੇ ਬੰਦੇ ਦੇ ਬਦਲ ਸਕਦਾ। ਜਦੋਂ ਬਦਲਦਾ, ਉਹ ਬਦਲਦਾ ਜਿਹਨੇ ਲਿਖੇ। ਬੰਦੇ ਦੇ ਦਿੱਤਿਆਂ ਗਰੀਬੀ ਨਹੀਂ ਕਦੇ ਦੂਰ ਹੋਏਗੀ। ਤਾਈਓ ਮਹਾਰਾਜ ਕਹਿੰਦੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ। ਰੱਬ ਦੇ ਦਿੱਤਿਆਂ ਰੱਜਦਾ, ਬੰਦੇ ਦੇ ਦਿੱਤਿਆਂ ਨਹੀਂ ਰੱਜਦਾ, ਜੋ ਮਰਜ਼ੀ ਯਤਨ ਕਰ। ਇੱਕ ਅਮੀਰ ਸੱਜਣ ਹੈ, ਉਹਨੇ katha ਸੁਣ ਕੇ ਮੈਨੂੰ ਫੋਨ ਕਰਕੇ ਕਿਹਾ, ਭਾਈ ਸਾਹਿਬ, ਇਹ 100% ਗੱਲ ਸਹੀ ਹੈ। ਕਹਿੰਦਾ, ਮੈਂ ਅਮਰੀਕਾ ਰਹਿੰਦਾ, USA। ਮੇਰੀ ਭੈਣ ਵੱਡੀ ਜਿਹੜੀ ਹੈ ਉਹ ਗਰੀਬਣੀ ਹੈ। ਉਹਨੇ ਸਾਨੂੰ ਗੋਦੀ ਵਿੱਚ ਚੁੱਕ ਕੇ ਖੜਾਇਆ, ਅਸੀਂ ਪੜ੍ਹ ਗਏ, ਉਹ ਅਨਪੜ੍ਹ ਰਹੀ। ਮੇਰੇ ਚਿੱਤ ਵਿੱਚ ਆਇਆ, ਆਪਣੀ ਭੈਣ ਦੀ ਗਰੀਬੀ ਮੈਂ ਦੂਰ ਕਰਨੀ ਹੈ। ਉਹ ਵਿਚਾਰੀ ਨੇ ਸਾਨੂੰ ਪਾਲਿਆ, ਗੋਦੀ ਚੁੱਕ ਕੇ ਖੜਾਇਆ। ਕਹਿੰਦਾ, ਮੈਂ ਫਿਰ ਉਹਦੇ ਲੜਕੇ ਦਾ ਕੰਮ ਬਣਾਉਣ ਲੱਗ ਪਿਆ ਅਮਰੀਕਾ ਦਾ। 40 ਲੱਖ ਰੁਪਈਆ ਕਹਿੰਦਾ ਲੱਗ ਗਿਆ ਮੇਰਾ। ਮੈਂ ਲੜਕੇ ਨੂੰ ਅਮਰੀਕਾ ਸੱਦ ਲਿਆ। ਹੁਣ ਮੇਰੀ ਭੈਣ ਦਾ ਸਕਾ ਲੜਕਾ, ਮੈਂ 40 ਲੱਖ ਰੁਪਈਆ ਲਾ ਕੇ ਉਹਨੂੰ USA ਬੁਲਾ ਲਿਆ। ਕਹਿੰਦਾ, ਹੁਣ ਤਾਂ ਗਰੀਬੀ ਦੂਰ ਹੋ ਜਾਊਗੀ ਭੈਣ ਦੀ। ਕਿਉਂ? ਉਹਦਾ ਲੜਕਾ ਜੋ ਅਮਰੀਕਾ ਚਲਾ ਗਿਆ। ਕਹਿੰਦਾ, ਇਹ ਮੈਂ ਸੋਚਿਆ ਸੀ ਕਿ ਭੈਣ ਦੇ ਲੜਕੇ ਨੂੰ ਅਮਰੀਕਾ ਬੁਲਾ ਲੈਣਾ, ਭਾਣਜੇ ਨੂੰ USA ਸੱਦ ਲੈਣਾ, ਭਾਵੇਂ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਭੈਣ ਦੇ ਘਰ ਦੀ ਗਰੀਬੀ ਦੂਰ ਕਰਨੀ ਹੈ। 40 ਲੱਖ ਰੁਪਈਆ ਲਾ ਕੇ ਭਾਣਜੇ ਨੂੰ USA ਬੁਲਾ ਲਿਆ, ਆਪਣੇ ਘਰ 'ਚ ਰੱਖਿਆ। ਚਿੱਤ ਵਿੱਚ ਇਹ ਸੀ ਭੈਣ ਦੀ ਗਰੀਬੀ ਦੂਰ ਹੋ ਜਾਏ, ਪਰ USA ਸੱਦਣ ਤੋਂ ਬਾਅਦ ਪਤਾ ਲੱਗਾ ਮੇਰੇ ਭਾਣਜੇ ਨੂੰ ਚੋਰੀ ਕਰਨ ਦੀ ਵੀ ਆਦਤ ਸੀ ਤੇ ਨਸ਼ੇ ਦੀ ਵੀ। ਕਹਿੰਦਾ, ਉਹਨੇ ਸਾਡੇ ਘਰ 'ਚ ਚੋਰੀ ਕਰਨੀ ਸ਼ੁਰੂ ਕਰਤੀ। ਥੋੜੇ ਦਿਨਾਂ ਬਾਅਦ ਹੀ ਸਾਡੇ ਘਰ ਵਿੱਚੋਂ ਪੈਸੇ ਚੋਰੀ ਹੋਣ ਲੱਗ ਪਏ। ਅੱਗੇ ਕਦੇ ਸਾਡੇ ਘਰ ਚੋਂ ਬੱਚਿਆਂ ਨੇ ਕੋਈ ਪੈਸਾ ਇੱਧਰ ਉੱਧਰ ਨਹੀਂ ਹੋਇਆ। ਫਿਰ ਘਰ ਵਿੱਚ ਉਹੀਓ ਨਵਾਂ ਆਇਆ ਸੀ, ਯਕਦਮ ਉਹਨੂੰ ਜਾਂ ਭੈਣ ਨੂੰ ਕਿਵੇਂ ਕਹੀਏ, ਪਰ ਥੋੜੇ ਦਿਨ ਵੇਖਦੇ ਰਹੇ। ਕਹਿੰਦਾ, ਫਿਰ ਸਾਨੂੰ ਪਤਾ ਲੱਗ ਗਿਆ ਚੋਰੀ ਇਹੀਓ ਕਰਦਾ। ਉਹਨੂੰ ਘਰ ਚੋਂ ਚੋਰੀ ਕਰਨ ਦੀ ਆਦਤ, ਫਿਰ ਉਹਨੂੰ ਨਸ਼ੇ ਦੀ ਆਦਤ। ਅਖੀਰ ਕਹਿੰਦਾ ਦੁਖੀ ਹੋ ਕੇ ਜਦੋਂ ਮੇਰੇ ਪਰਿਵਾਰ 'ਚ ਕਲੇਸ਼ ਪੈਣ ਲੱਗ ਪਿਆ, ਮੈਂ ਉਹਨੂੰ ਜੁਦਾ ਬਾਹਰ ਕਿਤੇ ਕਮਰਾ ਲੈਤਾ, ਭਾਈ ਤੂੰ ਹੋਰ ਕਿਤੇ ਰਹਿ, ਕੰਮ ਕਰ।
ਕਹਿੰਦਾ ਉੱਥੇ ਵੀ ਹੁਣ ਨਸ਼ੇ ਕਰਦਾ ਹੈ। ਮੇਰੀ ਭੈਣ ਗਰੀਬਣੀ ਦੀ ਗਰੀਬਣੀ ਰਹਿ ਗਈ, ਅੱਜ ਵੀ ਮੈਂ ਖਰਚਾ ਆਪਣੀ ਭੈਣ ਨੂੰ ਆਪ ਭੇਜਦਾ। ਕਹਿੰਦਾ ਉਹ USA ਨਸ਼ੇ ਕਰੀ ਜਾਂਦਾ। ਕੋਈ ਕਿਸੇ ਦੇ ਕਰਮ ਨਹੀਂ ਬਦਲ ਸਕਦਾ। ਤੁਸੀਂ ਭੈਣ ਭਰਾ ਦੀ ਮਦਦ ਕਰ ਸਕਦੇ ਹੋ, ਪਰ ਜੇ ਕਹੋ ਕਿ ਮੈਂ ਉਹਦੀ ਗਰੀਬੀ ਦੂਰ ਕਰਨੀ, ਕਦੇ ਨਹੀਂ ਕੋਈ ਕਰ ਸਕੇਗਾ। ਹਾਂ, ਗਰੀਬੀ ਉਦੋਂ ਦੂਰ ਹੁੰਦੀ ਹੈ ਜਦੋਂ ਰੱਬ ਤੁਹਾਡੀ ਕਮਾਈ 'ਚ ਆਪ ਬਰਕਤ ਪਾਵੇ। ਜਿਹਦੀ ਕਮਾਈ 'ਚ ਰੱਬ ਬਰਕਤ ਪਾਉਂਦਾ, ਉਹਦੀ ਗਰੀਬੀ ਦੂਰ ਹੁੰਦੀ ਹੈ। ਬੰਦੇ ਦੇ ਦਿੱਤਿਆਂ ਬੰਦਾ ਨਹੀਂ ਰੱਜਦਾ। ਤਾਈਓ ਮਹਾਰਾਜ ਕਹਿੰਦੇ, ਮਨੁੱਖ ਕੀ ਟੇਕ ਵਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ। ਉਹਦੇ ਦਿੱਤਿਆਂ ਰੱਜ ਜਾਓਗੇ, ਬੰਦੇ ਦੇ ਦਿੱਤਿਆਂ ਨਹੀਂ ਰੱਜਦਾ। ਭਾਵੇਂ ਲੱਖ, 2 ਲੱਖ, 4 ਲੱਖ ਦੇ ਦਿਓ, ਕਿਸੇ ਨੂੰ ਰੱਜਣਾ ਨਹੀਂ ਉਹਨੇ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਇਹਨੂੰ ਮਹਾਰਾਜ ਹੋਰ ਬਚਨ ਕਹੇ, ਕਹਿੰਦੇ ਧਰ ਜੀਅਰੇ ਇੱਕ ਟੇਕ ਤੂੰ, ਬੰਦੇ ਦੀ ਟੇਕ ਨਹੀਂ, ਮਨੁੱਖ ਕੀ ਟੇਕ ਵਿਰਥੀ। ਧਰ ਜੀਅਰੇ ਇੱਕ ਟੇਕ ਤੂੰ, ਲਾਏ ਵਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਆਸ ਰੱਖ ਉਹਦੀ, ਨਾਮ ਧਿਆ, ਤੇਰਾ ਕਾਰਜ ਰਾਸ ਹੋ ਜਾਣਾ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਬਚਨ ਕਹੇ। ਪਾਤਸ਼ਾਹ ਕਹਿੰਦੇ ਉਹ ਸਾਰਾ ਜਗਤ ਤਾਂ ਭਿਖਾਰੀ ਹੈ, ਤੂੰ ਕਿਹਦੇ ਤੋਂ ਮੰਗਦਾ ਹੈ? ਬੰਦਾ ਬੰਦੇ ਨੂੰ ਕੀ ਦੇ ਸਕਦਾ ਹੈ? ਬੰਦਾ ਤਾਂ ਖੁਦ ਭਿਖਾਰੀ ਹੈ। ਇਹ ਤਾਂ ਐਵੇਂ ਸਾਨੂੰ ਭੁਲੇਖਾ ਪੈ ਜਾਂਦਾ ਕਿ ਮੈਂ ਕਰ ਰਿਹਾ, ਮੈਂ ਦੇ ਰਿਹਾ, ਇਹ ਬਹੁਤ ਵੱਡਾ ਭੁਲੇਖਾ ਹੈ। ਬੰਦਾ ਸਦਾ ਹੀ ਮੰਗਤਾ ਹੈ। ਇੱਕ ਮੰਗਤਾ ਬਾਜ਼ਾਰ ਵਿੱਚ ਅੱਖਾਂ ਤੋਂ ਨੇਤਰਹੀਣ ਮੰਗ ਰਿਹਾ ਸੀ। ਨੇਤਰਹੀਣ ਬੰਦਿਆਂ ਦੇ ਕੰਨ ਹੀ ਉਹਨਾਂ ਦੀਆਂ ਅੱਖਾਂ ਹੁੰਦੀਆਂ ਨੇ, ਕਿਉਂਕਿ ਉਹ ਸੁਣ ਕੇ ਹਿਸਾਬ ਲਾ ਲੈਂਦੇ ਨੇ। ਬਾਜ਼ਾਰ ਵਿੱਚ ਨੇਤਰਹੀਣ ਬੰਦਾ ਮੰਗ ਰਿਹਾ ਹੈ, ਉਹਨੇ ਸਾਹਮਣੇ ਉਹ ਕਿਸੇ ਦੇ ਪੈਰਾਂ ਦੀ ਪੈਸ਼ਲ ਸੁਣੀ, ਆਪਣੇ ਹੱਥ 'ਚ ਪਕੜਿਆ ਕਟੋਰਾ ਮੂਹਰੇ ਕਰਤਾ, ਕਿਉਂਕਿ ਮੰਗਦਾ ਹੈ। ਹੁਣ ਉਹ ਕਟੋਰਾ ਲੈ ਕੇ ਖੜਾ ਹੈ, ਪਰ ਉਹਦੇ ਕਟੋਰੇ ਵਿੱਚ ਪੈਸਾ ਨਹੀਂ ਪੈ ਰਿਹਾ, ਖੜਾਕਾ ਨਹੀਂ ਸੁਣ ਰਿਹਾ। ਉਹਨੂੰ ਆਵਾਜ਼ ਆਉਣੀ ਸੀ ਪੈਸੇ ਪੈਣ ਦੀ, ਪੈਸੇ ਨਹੀਂ ਪਏ। 1 ਮਿੰਟ, 2 ਮਿੰਟ, 4 ਮਿੰਟ ਖਲੋਤਾ ਰਿਹਾ, ਸੋਚਦਾ ਹੈ ਕਿ ਸ਼ਾਇਦ ਦੇਣ ਵਾਲਾ ਦਾਨੀ ਪਰਸ ਵਿੱਚੋਂ ਪੈਸੇ ਕੱਢਦਾ ਹੋਣਾ, ਹੁਣ ਉਹ ਪੈਸੇ ਉਹਨੇ ਕੱਢ ਲਏ ਹੋਣਗੇ, ਹੁਣ ਰੱਖੇਗਾ, ਪਰ ਉਹਨੇ ਰੱਖੇ ਹੀ ਨਹੀਂ ਉਹਦੇ ਕਟੋਰੇ 'ਚ। ਹੁਣ ਉਹ ਸੋਚਦਾ ਪੈਰਾਂ ਦੀ ਪੈਸ਼ਲ ਵੀ ਮੇਰੇ ਕੋਲ ਆ ਕੇ ਰੁਕੀ ਹੈ, ਬੰਦਾ ਮੇਰੇ ਕੋਲ ਰੁਕਿਆ, ਪਰ ਪੈਸੇ ਨਹੀਂ ਰੱਖ ਰਿਹਾ ਵਿੱਚ, ਕਿਉਂ? ਕਿੰਨੀ ਦੇਰ ਉਹ ਸੋਚਦਾ ਰਿਹਾ।
ਉਹਨੇ ਪੈਸੇ ਪਤਾ ਕਿਉਂ ਨਹੀਂ ਰੱਖੇ? ਜਿਹਦੇ ਕੋਲੋਂ ਪੈਸਿਆਂ ਦੀ ਉਮੀਦ ਕਰ ਰਿਹਾ ਕਿ ਰੱਖੇਗਾ, ਅਸਲ ਵਿੱਚ ਉਹ ਵੀ ਸਾਹਮਣਿਓਂ ਕੋਈ ਮੰਗਤਾ ਹੈ ਤੇ ਅੱਖਾਂ ਤੋਂ ਅੰਨ੍ਹਾ ਹੈ। ਇੰਨੇ ਨੂੰ ਕੋਈ ਸੁਜਾਖਾ ਬੰਦਾ ਆ ਗਿਆ, ਉਹਨੇ ਦੋਵਾਂ ਨੂੰ ਹਲੂਣਾ ਦੇ ਕੇ ਕਿਹਾ, ਉਹ ਤੁਸੀਂ ਦੋਵੇਂ ਭਿਖਾਰੀ ਹੋ, ਇੱਕ ਦੂਜੇ ਦੇ ਮੂਹਰੇ ਕਟੋਰਾ ਲੈ ਕੇ ਖੜੇ ਹੋ, ਤੁਸੀਂ ਦੋਵੇਂ ਮੰਗਤੇ ਹੋ, ਦੋਵੇਂ ਭਿਖਾਰੀ ਹੋ। ਫਿਰ ਸਮਝ ਪਈ, ਓਹੋ, ਮੰਗਤਾ ਹੀ ਮੰਗਤੇ ਦੇ ਸਾਹਮਣੇ ਖੜਾ ਹੈ, ਮੰਗਤਾ ਮੰਗਤੇ ਨੂੰ ਕੀ ਦੇ ਸਕਦਾ ਹੈ? ਜਦੋਂ ਕੋਈ ਦਿੰਦਾ, ਦਾਤਾ ਦਿੰਦਾ। ਇਹਨੂੰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕਹੇ। ਸਾਹਿਬ ਕਹਿੰਦੇ, ਜਗਤ ਭਿਖਾਰੀ ਫਿਰਤ ਹੈ। ਪੜੋ, ਜਗਤ ਭਿਖਾਰੀ, ਸਾਰਾ ਜਗਤ ਭਿਖਾਰੀ ਹੈ। ਪੜੋ, ਜਗਤ ਭਿਖਾਰੀ ਫਿਰਤੇ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕਾਮ। ਭਾਈ ਉਹਨੂੰ ਸਿਮਰ, ਫਿਰ ਤੇਰੇ ਕਾਰਜ ਪੂਰੇ ਹੋਣੇ। ਜਗਤ ਭਿਖਾਰੀ ਹੈ, ਜੇ ਮੰਗਣਾ ਦਾਤੇ ਕੋਲੋਂ ਮੰਗ, ਮੰਗਣ ਲੱਗਿਆਂ ਸੁਚੇਤ ਹੋ ਕੇ ਮੰਗੀ। ਮੰਗਣਾ ਕੀ ਹੈ? ਨਾਮ। ਇੱਕ ਵਾਰ ਮੰਗੋ ਪਿਆਰ ਨਾਲ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ। ਗੱਜ ਕੇ ਨਾਨਕ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ waheguru. ਆਖੋ ਸਤਨਾਮ ਸ੍ਰੀ। ਹੁਣ ਇੱਕ ਨੁਕਤਾ ਇਹ ਹੋ ਗਿਆ, ਕਿਹਦੇ ਕੋਲੋਂ ਮੰਗਣਾ? ਦਾਤੇ ਕੋਲੋਂ। ਸਭ ਕੋ ਦਾਤਾ ਰਾਮ। ਮੰਗਣਾ ਕੀ ਹੈ? ਦਾਨਾ ਸਿਰ ਦਾਨ, ਨਾਮ ਦਾਨ। ਬਾਕੀ ਚੀਜ਼ਾਂ ਮੰਗਾਂਗੇ ਪਿੱਛੇ ਰਹਿ ਜਾਣਗੇ। ਨਾਮ ਵਿੱਚ ਸਾਰੇ ਸੁੱਖ ਨੇ, ਦੂਜੀਆਂ ਚੀਜ਼ਾਂ ਵਿੱਚ ਦੁੱਖ ਆਏਗਾ ਘੁੰਮ ਕੇ।
ਜੇ ਨਾਮ ਪੱਲੇ ਹੋਏਗਾ ਸੱਜਣੋ, ਨਾਮ ਇੰਨੀ ਵੱਡੀ ਤਾਕਤ ਹੈ ਕਿ ਜਦੋਂ ਨਾਮ ਮੰਗਾਂਗੇ ਦੁੱਖ ਨਹੀਂ ਆਉਣਗੇ? ਪਾਤਸ਼ਾਹ ਕਹਿੰਦੇ ਆਉਣਗੇ, ਪਰ ਤੈਨੂੰ ਮੈਂ ਨਾਮ ਉਹ ਦੁੱਖ ਭੰਜਨ ਦੇ ਦਿੱਤਾ ਹੈ। ਨਾਮ ਉਹ ਐਂਟੀ ਵਾਇਰਸ ਸੌਫਟਵੇਅਰ ਹੈ, ਜਦੋਂ ਕੋਈ ਵਾਇਰਸ ਆਏਗਾ ਆਪੇ ਗੁਰੂ ਖਤਮ ਕਰਦਾ ਹੈ। ਜਿਵੇਂ ਤੁਹਾਡੇ ਮੋਬਾਈਲਾਂ 'ਚ ਵਾਇਰਸ ਆ ਜਾਂਦਾ ਨਾ, ਕੰਪਿਊਟਰਾਂ 'ਚ, ਐਂਟੀ ਵਾਇਰਸ ਇੱਕ ਸੌਫਟਵੇਅਰ ਹੈ, ਉਹ ਕੰਪਨੀ ਦਿੰਦੀ ਹੈ, ਮੁੱਲ ਵੀ ਲੈਂਦੇ, ਉਂਝ ਵੀ ਪਾਉਣਾ। ਆਪਣੇ ਆਪ ਨੂੰ ਰੀਫਰੈਸ਼ ਕਰੋ, ਵਾਇਰਸ ਘੱਟ ਹੋ ਜਾਂਦਾ। ਇਹਨੂੰ ਮਹਾਰਾਜ ਕਹਿੰਦੇ ਮੈਂ ਤੈਨੂੰ ਦੁੱਖਾਂ ਦਾ ਭੰਜਨ ਐਂਟੀ ਵਾਇਰਸ ਦੇਣ ਲੱਗਾ। ਮਹਾਰਾਜ ਉਹ ਕਿਹੜੀ ਚੀਜ਼ ਹੈ? ਕਹਿੰਦੇ ਨਾਮ। ਜਦੋਂ ਤੈਨੂੰ ਨਾਮ ਮਿਲ ਗਿਆ, ਦੁੱਖ ਆਉਣਗੇ, ਲੱਗਣਗੇ ਨਹੀਂ। ਪੜੋ ਗੌੜੀ ਮਹਲਾ ਪੰਜਵਾਂ ਮਾਝ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਮਹਾਰਾਜ ਜੇ ਕੋਈ ਰੋਗ ਆ ਜਾਏ, ਕਹਿੰਦੇ ਉਹਦਾ ਵੀ ਇਲਾਜ ਹੈ। ਅਨਕੋ ਪਾਵੀ ਰੋਗ ਨਾ ਜਾਏ। ਹੁਣ ਕਾਹਦੇ ਨਾਲ ਹਟਣਾ? ਰੋਗ ਮਿਟੈ ਹਰ ਅਵਖਦ ਲਾਇ। ਨਾਮ ਦੀ ਔਸ਼ਧੀ waheguru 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 ਜਪ, ਰੋਗ ਆਉਣਗੇ ਹਟ ਜਾਣਗੇ। ਪੜੋ ਰੋਗ ਮਿਟੈ ਹਰਿ ਅਵਖਦ ਲਾਏ, ਅਨਕੋ ਪਾਵੀ ਰੋਗ ਨ ਜਾਏ। ਰੋਗ ਮਿਟੈ ਹਰਿ ਅਵਖਦ, ਸਰਵ ਰੋਗ ਕਾ ਔਖਦ ਨਾਮ ਕਲਿਆਣ ਰੂਪ ਮੰਗਲ ਗੁਣ। ਇੱਕ ਵਾਰ ਫਿਰ ਧਿਆਨ ਟਿਕਾ ਕੇ ਜਪੋ ਹਿਰਦੇ ਦਾ, waheguru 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 waheguru. ਗੱਜ ਕੇ waheguru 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 waheguru. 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 ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਮੰਗਣਾ ਕਿਹਦੇ ਤੋਂ ਹੈ, ਮੰਗਣਾ ਕੀ ਹੈ ਤੇ ਮੰਗਣਾ ਕਿਵੇਂ ਹੈ? ਹੁਣ ਸਵਾਲ ਪੈਦਾ ਤੀਜਾ ਰਹਿ ਗਿਆ, ਮੰਗਣਾ ਕਿਵੇਂ ਹੈ? ਤੁਸੀਂ ਕਹੋਗੇ ਹੱਥ ਜੋੜ ਕੇ ਅਰਦਾਸ ਹੀ ਕਰਨੀ ਹੈ। ਨਹੀਂ, ਪਾਤਸ਼ਾਹ ਨੇ ਕਿਹਾ ਮੰਗਣ ਵਾਲਿਆ ਤੈਨੂੰ ਦੋ ਚੀਜ਼ਾਂ ਛੱਡਣੀਆਂ ਪੈਣਗੀਆਂ, ਦੋ ਚੀਜ਼ਾਂ ਛੱਡਣੀਆਂ ਪੈਣਗੀਆਂ। ਮਹਾਰਾਜ ਕੀ ਛੱਡਣਾ ਹੈ? ਕਹਿੰਦੇ ਇੱਕ ਤਾਂ ਸਿਆਣਪ ਛੱਡ ਤੇ ਦੂਜੀ ਚਤੁਰਾਈ ਛੱਡ। ਜੇ ਤੂੰ ਚਤੁਰਾਈ ਕੀਤੀ ਨਹੀਂ ਮਿਲਣਾ ਕੋਈ। ਜੇ ਤੂੰ ਸਿਆਣਪ ਨਾਲ ਆਇਆ ਹੋਵੇ, ਮੈਂ ਤਾਂ ਗਿਆਨੀ ਹਾਂ ਜੀ, ਮੈਨੂੰ ਤਾਂ ਮਿਲ ਹੀ ਜਾਣਾ। ਨਾ, ਇੱਥੇ ਕੋਈ ਗੁਰੂ ਦੇ ਨਜ਼ਰ 'ਚ ਗਿਆਨੀ ਨਹੀਂ, ਸਭ ਇੱਕੋ ਹੀ ਆ। ਇੱਥੇ ਕੋਈ ਨਹੀਂ ਵੀ ਮੈਂ ਪ੍ਰਧਾਨ ਹਾਂ ਜੀ, ਨਾ, ਗੁਰੂ ਦੀ ਨਜ਼ਰ 'ਚ ਨਹੀਂ, ਉਹ ਤਾਂ ਪ੍ਰਬੰਧ ਚਲਾਉਣ ਲਈ ਬਣਾਇਆ ਹੈ। ਮੈਂ ਵੱਡਾ ਹਾਂ ਜੀ, ਮੇਰੀ ਉਮਰ ਵੱਡੀ ਹੈ, ਮੈਨੂੰ ਇੰਨੇ ਸਾਲ ਹੋ ਗਏ। ਨਾ ਸੀਨੀਅਰਟੀ ਨਾ ਰਿਜ਼ਰਵੇਸ਼ਨ, ਦੋਵੇਂ ਚੀਜ਼ਾਂ ਰੱਦ। ਇੱਥੇ ਇੱਕੋ ਚੀਜ਼ ਹੈ ਸਿੱਖਾ, ਜਿੰਨੀ ਨਿਮਰਤਾ 'ਚ ਸਿਆਣਪ ਚਤੁਰਾਈ ਛੱਡ ਕੇ ਆ ਜਾਏਗਾ, ਉਨੀ ਜਲਦੀ ਦਾਤ ਮਿਲ ਜਾਏਗੀ। ਜੇ ਚਤੁਰਾਈ ਤੇ ਸਿਆਣਪ ਰਹੀ, ਨਹੀਂ ਮਿਲਣਾ ਕੁਝ। ਮੰਗਣਾ ਕਿਵੇਂ ਹੈ ਸੁਣ। ਕਹਿੰਦੇ ਤਜੋ ਸਿਆਣਪ ਸੁਰਜਨੋ, ਪੜੋ ਤਜੋ ਸਿਆਣਪ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ ਨਾਨਕ ਦੂਖ ਬਰਮ ਪਾਉ। ਆਸ ਰੱਖ ਕੇ ਆ ਜਾਈ, ਸਿਆਣਪ ਛੱਡ ਦੇਈ, ਮਿਲ ਜਾਣਾ। ਚਤੁਰਾਈ ਨਾਲ ਨਹੀਂ। ਬਹੁਤੇ ਲੋਕ ਗੁਰਦੁਆਰੇ ਚਤੁਰਾਈਆਂ ਕਰੀ ਜਾਂਦੇ। ਇੱਕ ਮਾਈ ਕਹਿੰਦੀ ਭਾਈ ਸਾਹਿਬ ਅਸੀਂ ਤਾਂ ਦਰਬਾਰ ਸਾਹਿਬ ਜਾਈਦਾ, ਮੈਂ ਤਾਂ 5 ਮਿੰਟ 'ਚ ਅੰਦਰ ਚੱਲ ਜਾਂਦੀ। ਮੈਂ ਕਿਹਾ ਉੱਥੇ ਤਾਂ 2-2 ਘੰਟੇ ਖੜ੍ਹਨਾ ਪੈਂਦਾ। ਕਹਿੰਦੀ ਨਾ, 5 ਮਿੰਟ 'ਚ। ਮੈਂ ਕਿਹਾ ਉਹ ਕਿਵੇਂ? ਕਹਿੰਦੀ ਮੈਂ ਵੱਡੇ ਪਰਸ ਵਿੱਚ ਟਾਵਲ ਪਾਇਆ ਹੁੰਦਾ, ਦਰਸ਼ਨੀ ਡਿਉਢੀ ਕੋਲ ਜਾ ਕੇ ਟਾਵਲ, ਵਾਹਿਗੁਰੂ, ਉਹ ਲੋਕ ਕਹਿੰਦੇ ਖਰੇ ਟਾਵਲ ਸੇਵਾ ਵਾਲੀ ਹੈ। ਕਹਿੰਦੀ 5 ਮਿੰਟ 'ਚ ਅੰਦਰ, ਅੰਦਰ ਜਾ ਕੇ ਟਾਵਲ ਫਿਰ ਤੇ ਲੈ, ਹੱਦ ਹੋ ਗਈ ਗੱਲ, ਅੰਦਰ ਜਾਣ ਲਈ ਵੀ ਚਲਾਕੀ।
ਅੰਦਰ ਜਾਣ ਵਾਸਤੇ ਟਾਵਲ ਕੱਢ ਲਿਆ, ਖਬਰ ਹੈ ਬੀਬੀ ਟਾਵਲ ਦੀ ਸੇਵਾ ਕਰਦੀ ਹੈ, ਸੰਗਤ ਰਾਹ ਛੱਡ ਜਾਂਦੀ, ਉਹ ਅੰਦਰ ਚਲੀ ਜਾਂਦੀ। ਕਹਿੰਦੀ ਭਾਈ ਸਾਹਿਬ ਇਹ 'ਚ ਮਾੜਾ ਤੇ ਨਹੀਂ ਕੋਈ? ਮੈਂ ਮਾੜਾ ਤਾਂ ਕੋਈ ਨਹੀਂ, ਦਰਸ਼ਨ ਕਰਨੇ ਚੰਗੀ ਗੱਲ, ਪਰ ਚਲਾਕੀ ਸਭ ਤੋਂ ਮਾੜੀ ਹੈ। ਤੈਨੂੰ ਪਤਾ ਹੈ, ਹੋ ਸਕਦਾ ਹੈ harmandirsahib ਦੇ ਅੰਦਰ ਜਾ ਕੇ ਵੀ ਹਾਜ਼ਰੀ ਨਾ ਲੱਗੇ ਤੇ ਹੋ ਸਕਦਾ ਪਰਕਰਮਾ 'ਚ ਬੈਠਿਆਂ ਨੂੰ ਗੁਰੂ ਰਾਮਦਾਸ ਅਰਦਾਸ ਪੂਰੀ ਕਰ ਲੈਣ।